ਆਈ ਹੋਵੇ।
ਤੂੰ ਪਤਾ ਮੈਨੂੰ ਐਂ ਦੱਸ, ਮੇਰੀ ਗੱਲ ਸੁਣ, 2 ਮਿੰਟ ਬਾਈ ਜੀ, 2 ਮਿੰਟ।
ਰੁਕੋ।
देख मेरी बात सुन, तू मेरी बात सुन ध्यान से।
ਰੁਕੋ, ਰੁਕੋ।
हिंदी समझ लेता ना?
हाँ, हिंदी।
मेरी बात सुन ध्यान से, डरने की कोई जरूरत नहीं है, ठीक है?
डरे ना, तेरे नाल पर
डरना नहीं है। तुमने कोई गलत काम किया उसके साथ? हैं? नहीं किया, बस ठीक है, कोई बात नहीं है। ਖਾਲਸਾ ਜੀ, ਮੇਰੀ ਗੱਲ ਸੁਣੋ, ਤੁਸੀਂ ਸਿੱਖੀ ਸਰੂਪ ਚੋਂ।
ਠੀਕ ਹੈ, ਬਿਲਕੁਲ, ਮਹਾਰਾਜ ਨੇ ਬਾਣਾ।
ਠੀਕ ਹੈ, ਮਹਾਰਾਜ ਨੇ ਬਾਣਾ ਬਖਸ਼ਿਆ।
ਬਿਲਕੁਲ।
ਜੇ ਬੱਚਾ ਗਲਤ ਹੈ, ਗਲਤ ਹੈ ਤਾਂ ਵੀ, ਜੇ ਬੱਚਾ ਸਹੀ ਹੈ ਤਾਂ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ, ਉਹ ਕੁੜੀ ਨੂੰ ਵੀ ਮਿਲਣਾ ਚਾਹੀਦਾ ਜੇ ਉਹਦੇ ਨਾਲ ਕੋਈ ਗਲਤ ਕੰਮ ਹੋਇਆ, ਠੀਕ ਹੈ?
ਇਨਸਾਫ ਤਾਂ ਦੇਖੋ ਜੀ ਖਾਲਸਾ ਲੈਂਦਾ ਹੀ ਆਇਆ।
ਹਾਂ।
ਪਹਿਲਾਂ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਉਹ ਆ ਕੇ ਕੀ ਕਹਿੰਦੇ ਨੇ, ਬਿਆਨ ਲੈਣਗੇ। ਜੇ ਪ੍ਰਸ਼ਾਸਨ ਇਹਨਾਂ ਦਾ ਹੱਲ ਕਰੂਗਾ ਤਾਂ, ਨਹੀਂ ਤਾਂ ਫਿਰ ਪੰਥ ਖੜਾ ਹੀ ਆ।
ਬਸ ਠੀਕ।
ਬਾਬਾ ਜੀ ਆਏ ਬੈਠੇ ਨੇ, ਫੌਜਾਂ ਮਿੰਟੋ ਮਿੰਟ ਆ ਜਾਣਗੀਆਂ।
ਬਸ।
ਜੇ ਸੱਚਾਈ ਹੋਊਗੀ ਫਿਰ ਸੱਚਾਈ ਤੇ ਖੜੇ ਆ ਅਸੀਂ।
ਹਾਂ, ਬਸ ਠੀਕ ਹੈ।
ਠੀਕ ਨਹੀਂ? ਇਹਨੂੰ ਕੁੱਟ ਮਾਰ ਬਹੁਤ ਲਿਆ, ਇਹਨੂੰ ਕਿਸੇ ਨੇ ਮਾਰਨਾ ਨਹੀਂ।
ਤੇ ਉਦੋਂ ਤੱਕ ਇਹਨੂੰ ਕਿਸੇ ਨੇ
ਕਹਿ ਰਿਹਾ ਜੋ ਮਰਜ਼ੀ ਦੇਖ ਸਕਦੇ ਵੀ ਇਹਨੂੰ ਮਾਰਨਾ ਨਹੀਂ, ਮਾਰਨਾ ਨਹੀਂ, ਬਹੁਤ ਮਾਰ ਲਿਆ।
ਬਸ ਠੀਕ ਹੈ।
ਸੱਚਾਈ ਦੇਖ ਲਈ ਆਪਾਂ, ਜੇ ਪ੍ਰਸ਼ਾਸਨ ਹੱਲ ਕਰਦਾ, ਨਹੀਂ ਕਰਦਾ, ਨਹੀਂ ਫਿਰ ਅਸੀਂ ਖੜੇ ਆ।
ਹਾਂ।
ਮਹਾਰਾਜ ਦੇ
ਬਾਈ ਜੀ, ਜਿੰਨੇ ਵੀ ਮੇਰੇ ਭਰਾ ਖੜੇ ਨੇ, ਕਿਰਪਾ ਕਰਕੇ ਪ੍ਰਸ਼ਾਸਨ ਨੂੰ ਆ ਜਾਣ ਦਿਓ।
ਹਾਂ।
ਕੋਈ ਜਵਾਕ ਹੈ, ਠੀਕ ਹੈ, ਨਾਬਾਲਗ ਹੈ।
ਬਸ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਗੱਲ ਸੁਣੋ, ਕਾਰਵਾਈ ਖਾਲਸਾਈ ਤੌਰ ਤੇ ਹੋਊਗੀ। ਜੇ ਕਾਰਵਾਈ ਸਰਕਾਰ ਕੰਨੀਓਂ ਨਹੀਂ ਹੋਈ ਤਾਂ ਖਾਲਸਾਈ ਤੌਰ ਤੇ ਕਾਰਵਾਈ
ਬਾਬਾ ਜੀ ਖੜੇ ਆਪਾਂ।
ਮੇਰੀ ਗੱਲ ਤਾਂ ਸੁਣ ਲਓ।
ਖੜੇ ਆ।
ਪ੍ਰਸ਼ਾਸਨ ਆਊਗਾ, ਪ੍ਰਸ਼ਾਸਨ ਤੁਹਾਡੇ ਸਾਹਮਣੇ ਗੱਲ ਕਰੂਗਾ, ਠੀਕ ਹੈ?
ਖੜੇ ਆ।
ਉਹ ਤੋਂ ਤੁਸੀਂ ਆਪਸ ਬੈਠ ਕੇ ਗੱਲ ਕਰਨਾ।
ਪ੍ਰਸ਼ਾਸਨ ਨੇ ਜੇ ਨਾ ਮੰਨੀ ਫਿਰ ਖਾਲਸਾਈ ਤੌਰ ਤੇ ਕਾਰਵਾਈ।
ਬਾਬਾ ਜੀ, ਜੇ ਮੰਨ ਲਓ, ਬਾਬਾ ਜੀ ਮੰਨ ਲਓ, ਮੇਰੀ ਗੱਲ ਸੁਣੋ, ਤੁਸੀਂ ਨਾ ਬੋਲੋ, ਖਾਲਸਾ ਜੀ ਖੜੇ ਨੇ ਨਾ, ਤੁਹਾਡਾ ਕੋਈ ਹੱਕ ਨਹੀਂ ਬੋਲਣ ਦਾ। ਸੁਣ ਲਓ ਮੇਰੀ ਗੱਲ ਤਾਂ ਸੁਣ ਲਓ ਬਾਈ ਜੀ।
ਕੋਈ ਗੱਲ ਨਹੀਂ।
ਕਿਉਂ ਨਹੀਂ ਪੁਲਿਸ ਵਾਲੇ ਬੋਲ ਵੀ
ਬਾਈ ਜੀ, ਬਾਈ ਜੀ
ਦੇ ਹੱਕ 'ਚ ਖੜੇ
ਇੱਕ ਮਿੰਟ ਇਹ ਨਾਲ ਹੀ ਹੈ ਸਾਡੇ ਸਿੰਘ ਨਾਲ
ਬਾਈ ਜੀ, ਨਹੀਂ ਕਹਿੰਦਾ ਮੈਂ ਸਾਰੀ ਗੱਲ ਸਮਝਦਾ, ਮੇਰੀ ਗੱਲ ਤਾਂ ਸਮਝ ਲਓ।
ਮਹਾਰਾਜ ਦੇ ਨਾਲ ਹੀ।
ਵੀ ਇਹ ਨਾਬਾਲਗ ਆ ਭਰਾ, ਨਾਬਾਲਗ ਹੈ, ਮੇਰੀ ਗੱਲ ਤਾਂ ਸੁਣ ਲਓ।
ਨਹੀਂ, ਜੇ ਨਾਬਾਲਗ ਨੂੰ ਇਹ ਗੱਲਾਂ ਦਾ
ਉਹੀ ਕਹਿ ਰਿਹਾ।
ਨਹੀਂ, ਛੂਟ ਮਿਲੀ ਹੋਈ ਆ।
ਮੇਰੀ ਗੱਲ ਸੁਣੋ ਵੀਰੇ।
ਵੀਰੇ ਰੁਕੋ, ਮੇਰੀ ਗੱਲ ਸੁਣੇ, ਸਿੰਘ ਸਾਹਿਬ ਸਾਡੇ ਨਾਲ ਹੀ ਨੇ, ਅਸੀਂ ਸੁਣਾਇਆ ਇਹਨੂੰ ਬਿਲਕੁਲ ਇਹਨਾਂ ਨੂੰ।
ਜੇ ਅਸੀਂ ਉੱਥੇ ਹੀ ਛੱਡ ਦਿੰਦੇ ਨਾ, ਉੱਥੇ ਛੱਡ ਮਰ ਜਾਂਦਾ।
ਇਹਨੂੰ ਮੁੰਡੇ ਨੂੰ ਕੁੱਟ ਰਹੇ ਤਿੰਨ ਵਾਰ ਕੁੱਟਿਆ। ਅਸੀਂ ਇਹ ਸਿੰਘ ਸਾਹਿਬ ਆਏ ਨੇ, ਅਸੀਂ ਧੱਕਾ ਕੀਤਾ, ਅਸੀਂ ਦੋਨਾਂ ਨੇ ਕਿਹਾ ਵੀ
ਉਹੀ ਕਹਿ ਰਿਹਾ, ਉਹੀ ਕਹਿ ਰਿਹਾ, ਨਾਬਾਲਗ ਹੈ, ਇਹਨੂੰ ਕੁੱਟਣਾ ਨਹੀਂ।
ਇਹਨੂੰ ਕਿਸੇ ਨੇ ਮਾਰਨਾ ਨਹੀਂ। ਸਾਡੇ ਤੋਂ ਪਹਿਲਾਂ ਜਿੰਨਾ ਕੁੱਟ ਲਿਆ ਕੁੱਟ ਲਿਆ, ਅਸੀਂ ਇਹਨਾਂ ਨੂੰ ਕਿਹਾ ਵੀ ਕਿਸੇ ਨੇ ਕੁੱਟਣਾ ਨਹੀਂ।
ਉਹੀ ਕਹਿ ਰਿਹਾ।
ਅਸੀਂ ਬਚਾ ਕੇ ਉਰੀ ਰੱਖਿਆ।
ਬਚਾ ਕੇ ਵੀ ਪ੍ਰਸ਼ਾਸਨ ਨੂੰ ਆ ਜਾਣ ਤਾਂ ਪ੍ਰਸ਼ਾਸਨ।
ਮੈਂ ਇੱਕ ਗੱਲ ਕਹੀ ਵੀ ਇੱਥੋਂ ਲੈ ਕੇ ਆਪਾਂ ਕਿਤੇ ਥਾਣੇ 'ਚ ਵੀ ਲਿਜਾ ਸਕਦੇ ਹਾਂ ਅਸੀਂ।
ਹਾਂ, ਬਿਲਕੁਲ, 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 ਉਰੇ।
ਤਾਂ ਕਰਕੇ ਅਸੀਂ
ਉੱਥੇ ਲਿਜਾ ਪਰ ਜੇ ਇੱਥੇ ਰਿਹਾ, ਅਸੀਂ ਇੱਧਰ ਉੱਧਰ ਵੀ ਹੋ ਗਏ ਨਾ।
ਮੈਂ SHO ਸਾਹਿਬ ਨਾਲ ਗੱਲ ਕਰਦਾ, ਉਹਨਾਂ ਨੂੰ ਬੁਲਾ ਲੈਣਾ।
ਪ੍ਰਸ਼ਾਸਨ ਨਹੀਂ ਕੁਝ ਕਰਦਾ,
ਬੁਲਾਓ ਜੀ, ਬੁਲਾ ਲਓ, ਅਸੀਂ ਵੀ ਖੜੇ ਹਾਂ।
ਪਿੱਛੇ ਨੂੰ ਹੋ ਜਾ।
ਕੋਈ ਨਹੀਂ ਵੀਰੇ, ਕੋਈ ਗੱਲ ਨਹੀਂ।
ਪਰਸੋਂ ਵੀ ਦੇਖਿਆ ਸੀਗਾ, ਇੱਕ ਬੰਦਾ ਆਇਆ ਸੀ।
ਵਾਹਿਗੁਰੂ, ਜੇ ਇਹ ਕਸੂਰਵਾਰ ਹੋਇਆ ਪ੍ਰਸ਼ਾਸਨ ਨੂੰ ਆ ਜਾਣ ਦੋ, ਬਿਆਨ ਕੁੜੀ ਦੇ ਲੈਣਗੇ, ਇਹਦੇ ਬਿਆਨ ਲੈਣ। ਜੇ ਪ੍ਰਸ਼ਾਸਨ ਹੱਲ ਕਰਦਾ ਠੀਕ ਆ, ਬਾਰ ਬਾਰ ਨਾ ਕਹੋ, ਫਿਰ ਉਹਦੇ ਬਾਅਦ ਖੜੇ ਆ।
ਹਾਂ ਬਸ।
ਜੇ ਮੰਨੂਗਾ ਕੁੜੀ ਮੰਨੂਗਾ ਫਿਰ ਸਜ਼ਾ ਹੈਗਾ ਸਜ਼ਾ ਦੇਣ ਨੂੰ।
ਪ੍ਰਸ਼ਾਸਨ ਗੱਲ
ਪਹਿਲਾਂ ਪ੍ਰਸ਼ਾਸਨ ਨੂੰ ਆ ਜਾਣ ਦੋ, ਪਿਆਰ ਨਾਲ, ਧੱਕਾ ਨਾ ਕਰੋ, ਠੀਕ ਨਹੀਂ? ਆਪਾਂ ਇਹਦਾ ਕੋਈ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਆਪਾਂ ਖੜੇ ਆ, ਮਹਾਰਾਜ ਨੇ ਬਾਣਾ।
SHO ਸਾਹਿਬ ਵੀ ਆ ਗਏ, SHO ਸਾਹਿਬ ਵੀ।
ਪਾਤਸ਼ਾਹ ਖੜੇ ਹੋ ਜਾਓ।
ਪਰਸੋਂ ਵੀ ਫੜਿਆ ਗਿਆ ਵੀਰੇ।
ਪਤਾ ਕੀ ਆ ਪਾਤਸ਼ਾਹ, ਜੇ ਸੱਚਾਈ ਤੋਂ ਬਿਨਾਂ ਮਾਰਿਆ ਗਿਆ ਫਿਰ ਵੀ ਆਪਾਂ।
SHO ਸਾਹਿਬ ਆ ਰਹੇ ਨੇ ਆ, ਉਹ ਗੱਡੀ ਆ ਗਈ ਆ, ਉਹ ਆ ਕੇ ਆਪ ਦੇਖਣਗੇ
ਮਹਾਰਾਜ ਨੂੰ ਦਸਵੇਂ ਪਾਤਸ਼ਾਹ ਨੂੰ ਕਹਿੰਦਾ ਜਿਹੜੇ ਆ ਸਿੱਖ ਨੇ ਤਾਂ ਨਾਲ ਠੀਕ ਆ ਪਾਤਸ਼ਾਹ, ਆ ਜਿਹੜੇ ਮੁੰਡੇ ਕਹਿੰਦੇ ਸਾਡੀਆਂ
ਕਿਹੜੇ ਮੁੰਡੇ ਖੜੇ ਇਹੀ ਫੜਿਆ ਜੀ, ਇਹੀ।
ਨਹੀਂ ਨਹੀਂ ਵੀਰੇ।
ਅਸੀਂ ਵੀ।
ਬਾਬਾ ਜੀ, ਬਾਬਾ ਜੀ, ਤੁਹਾਡੇ ਕੋਲ ਹੈ ਬੱਚਾ, ਠੀਕ ਹੈ?
ਸੇਫ ਆ, ਤੁਸੀਂ ਇੱਥੇ ਰੁਕੋ ਜਿੰਨਾ ਚਿਰ ਪ੍ਰਸ਼ਾਸਨ ਨਹੀਂ ਆਉਂਦਾ ਤੁਸੀਂ।
SHO ਸਾਹਿਬ ਵੀ ਆ ਗਏ।
ਜਿੰਨਾ ਚਿਰ ਪ੍ਰਸ਼ਾਸਨ
ਮੈਂ ਬਾਈ ਖੁਦ ਦੇਖਿਆ ਨੂੰ।
ਹੈ।
ਦੁਪਹਿਰੇ 2 ਵਜੇ ਦਾ ਟਾਈਮ ਸੀਗਾ। ਮੈਂ ਤੇ ਮੇਰਾ ਦੋਸਤ ਸੋ ਗੱਡੀ ਦੀ ਸਰਵਿਸ ਕਰਾ ਰਹੇ ਸੀਗੇ। ਅਸੀਂ ਜਦੋਂ ਇੱਧਰ ਨੂੰ ਆਏ, ਚਲੋ ਇਹ ਕੁੜੀ ਉਹ ਜਵਾਕੜੀ ਅੰਦਰ ਖੜ ਰਹੀ ਸੀਗੀ। ਉਹਦੇ ਅੰਦਰ ਜਦੋਂ ਖੜੀ, ਖੜਨ ਤੋਂ ਬਾਅਦ ਮੈਂ ਕਿਹਾ ਇਹੀ ਮੁੰਡਾ ਸੀ ਵੀਰੇ।
ਆਹੀ ਮੁੰਡਾ ਸੀ?
ਜਦੋਂ ਖੜੀ, ਮੈਂ ਕਿਹਾ ਚੱਲ ਜਰਾ ਵੀ ਜਵਾਕੜੀ ਫਿਰਦੀ ਆ, ਮਹਾ ਫਿਰਦੀ ਆ, ਬਾਥਰੂਮ ਕਰਨ ਦੀ, ਆਪਾਂ ਇੱਧਰ ਨਹੀਂ ਕਰਦੇ। ਤੇ ਉਸ ਤੋਂ ਬਾਅਦ ਕਹਿੰਦਾ ਯਾਰ ਚੱਲ ਇਹਦਾ ਚਾਚਾ ਹੋਊਗਾ ਜਾਂ ਇਹਦਾ ਡੈਡੀ ਹੋਊਗਾ। ਚੱਲ 10 ਮਿੰਟਾਂ ਬਾਅਦ ਜਦੋਂ ਸਾਨੂੰ ਨਹੀਂ ਕੁਛ ਲੱਗਿਆ, ਮੈਂ ਕਿਹਾ ਸਾਲੇ ਕਿੱਧਰ ਨੂੰ ਭਾਗੇ ਹੋਏ? ਅਸੀਂ ਨਿਗਾਹ ਜੀ ਮਾਰੀ, ਕੁੜੀ ਤਾਂ ਜਵਾਖੜੀ ਬਾਥਰੂਮ ਕਰ ਰਹੀ ਸੀ, ਕੱਪੜੇ ਲਾਈ ਖੜੀ ਸੀ। ਇਹ ਭੈਣ ਚੋਦ ਕੋਡਾ ਹੋਇਆ ਐ ਖੜਾ ਸੀ ਉਹਦੇ ਸਾਹਮਣੇ।
ਨਹੀਂ, ਜਿਹੜਾ ਇਹ ਬਾਬਾ ਖੜਾ ਹੈ, ਕੌਣ ਹੈ ਜਾਣ?
ਇਹ ਬਾਬੇ ਨੂੰ ਮੈਂ ਕਿਸੇ ਨੂੰ ਜਾਣਦਾ? ਇਹ ਬਾਬੇ ਨੂੰ ਮੈਂ ਕਿਸੇ ਨੂੰ ਜਾਣਦਾ? ਮੈਂ ਸਿਰਫ ਇਹ ਮੁੰਡੇ ਨੂੰ ਜਾਣਦਾ। ਜਦੋਂ ਇਹ ਕੁੜੀ ਨੰਗੀ ਖੜੀ ਸੀ ਉਹਦੇ ਸਾਹਮਣੇ।
ਬਾਹਰ ਕੱਢ ਲਓ ਜੀ, ਬਾਹਰ ਕੱਢੋ।
ਬਾਹਰ ਕੱਢੋ ਜੀ।
ਇਹ ਆ।
ਹਾਂਜੀ, ਆਹੀ ਆਓ ਜੀ।
ਬਾਹਰ ਕਰੋ ਮਾੜਾ ਜਾਣਨੀ।
ਮਾਰ ਮਾਰ।
ਮਾਰਿਓ ਨਾ, ਮਾਰਿਓ।
ਨਹੀਂ, ਬਾਬਾ ਕੌਣ ਹੈ ਭਲਾ ਤਾਂ ਪਤਾ ਕਰੋ।
ਭੈਣ ਦਾ ਯਾਰ।
ਭੈਣ ਨਾਲੇ ਭੈਣ ਚੋਦਾਂ ਨੇ ਭਈਆਂ ਨੇ।
ਗੰਦ ਤੇਰੀ ਭਾਈ ਗਈ।
ਕੀ ਕਰਤਾ ਵੀਰੇ ਤੁਸੀਂ? ਭੈਣ ਦੀ
ਅਰੇ ਮਾਰ ਮਾਰ ਥਾਪੜੇ ਦੀ ਭੈਣ ਕਰਦਾ।
ਬਾਬਾ ਰਿਪੋਰਟ ਹੈ, ਕੀ ਚੱਕਰ ਹੈ? ਬਾਬੇ ਨੂੰ ਨਾਲ ਹੀ ਲੈ ਚਲੋ।
ਕਾਰਵਾਈ ਪੂਰੀ ਕਰਿਓ ਜੀ।
ਸਾਈਡ ਤੇ ਹੋ ਗਏ।
ਉਹ ਪਿੱਛੇ ਹੋ ਬਈ ਯਾਰ, ਨਵੀਂ।
ਇਹਦੀ ਭੈਣ ਦੀ ਛੋਲੀ। ਮੈਂ ਸਰਿਆ ਮਾਰ ਫੜਿਆ ਰਹਿਣ ਦੇ ਵੀ ਹਾਂ, ਉਹ ਕੀ ਕਰ ਰਿਹਾ ਸੀਗਾ?
ਅਰੇ ਮਾਰ ਭੈਣ ਚੋਦਾਂ ਨੇ ਭਈਆਂ ਦੇ ਇਹਨਾਂ ਦੀ ਭੈਣ।
ਚੁੱਪ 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 ਚੁੱਪ। ਭੈਣ ਚੋਦ ਨੇ।
ਹੋਰ ਭੈਣ ਚੋਦ ਨੂੰ ਕੱਢੋ ਬਾਹਰ, ਭੈਣ ਦੇ ਲਾਉਣੇ ਨੂੰ।
ਇਹੀ ਜੀ ਗੱਲ ਆਪਾਂ ਯਾਰ, ਮੈਂ ਸਰਿਆ ਇੱਕ ਦਾ ਉੱਪਰ ਕਹਿਣਾ ਮੈਂ।
ਬੇਸ਼ਰਮੀ ਤੁਹਾਨੂੰ ਸਾਰਾ ਅਕਲ ਨਹੀਂ ਆਉਂਦੀ ਭੈਣ ਭੈਣ।
ਮੇਰੇ ਬਾਹਰ ਨੇ ਤੇ ਛੱਡਿਆ।
ਇਸ ਸਮੇਂ ਪ੍ਰਸ਼ਾਸਨ ਮੁਸਤੈਦੀ ਦੇ ਨਾਲ
ਛੱਡਿਆ ਕਦੇ ਵਾਸਤੇ।
ਬਾਕੀ
ਜਿਹੜੇ ਗਵਾਹ ਨੇ ਹੁਣ ਨਾਲ ਬੈਠੋ ਬਈ, ਜਿਹੜੇ ਗਵਾਹ ਨੇ।
ਉਹ ਦੀਗਾ ਬਾਈ, ਉਹ ਦੀਗਾ। ਮੇਰੇ ਹਿਸਾਬ ਨਾਲ ਉਹਨਾਂ ਲਈ ਵੀਡੀਓ ਹੈਗੀ ਆ ਬਾਈ, ਉਹਨਾਂ ਨੇ ਵੀਡੀਓ ਜਿਹੜੇ ਨਾਲ ਗਵਾਹ ਨੇ ਮੁੰਡੇ ਚੱਲੇ।
ਗਲਤ ਗੱਲ ਕਰ ਭੈਣ ਤੈਨੂੰ, ਬੇਸ਼ਰਮ, ਗਲਤ ਗੱਲ ਹੈ।
ਆਪਾਂ ਹੁਣੀ ਗੱਲ ਕਰ ਲੈਂਦੇ ਆ, ਬੜੀ ਕਰੋ ਗੱਲ।
ਤੁਹਾਨੂੰ ਕਿਹਾ ਸੀ ਨਾ ਪ੍ਰਸ਼ਾਸਨ ਬੁਲਾ ਲਓ, ਪ੍ਰਸ਼ਾਸਨ ਬੁਲਾ ਲਓ।
ਆ ਦੀਗਾ ਬਾਈ ਵੀਰੇ, ਗਵਾਹ ਦੀਗਾ ਬਾਬਾ ਜੀ।
ਕਰਦੇ ਕਰਦੇ ਟਾਈਮ ਤੇ ਦਿਓ ਥੋੜਾ ਜਿਹਾ।
ਬਾਬਾ ਆ ਜੀ।
ਰੁਕੋ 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 ਰੁਕੋ, ਸਾਈਡ ਤੇ ਹੋ ਜਾਓ, ਇੱਧਰ ਰਸਤਾ ਛੱਡ ਦਿਓ।
ਨਹੀਂ ਬਾਈ, ਉਹਨੂੰ ਸ਼ਰਮ ਨਹੀਂ ਆਈ ਸਾਲੇ ਨੂੰ? ਕਿੱਥੇ ਉਹ ਵੀ ਆ ਵਿੱਚ ਜਵਾਕੜੀ ਆ, ਭੈਣ ਲੱਗਦੀ ਆ ਸਾਲੇ ਦੀ।
ਬਾਬਾ ਜੀ, ਉਹ ਇੱਕ ਵਾਰ ਖੜ ਜਾ ਯਾਰ ਵੀਰੇ, ਇੱਧਰ ਹੋ ਜਾ ਯਾਰ।
ਬਾਬਾ ਜੀ,
ਓ ਯਾਰ, ਇਹਨਾਂ ਨੂੰ ਦੱਸ ਦਿਆਂ, ਦੱਸ ਦਿਆਂ, ਦੱਸ ਦਿਆਂ।
ਸਾਨੂੰ ਬੈਠਣ ਕਿਵੇਂ ਦੇਤਾ?
ਉਹ ਬੱਚਾ ਲਓ ਬਾਈ ਓਏ।
ਦੀਪਕ, ਧਿਆਨ ਨਾਲ ਬੇਟਾ, ਕੁੜੀ ਛੋਟੀ ਹੈ, ਮਾਈਨਰ ਹੈ, ਪਲੀਜ਼।
ਬੋਲ ਬੋਲਾ ਲੈ, ਇੰਟਰਵਿਊ ਲੈ, ਬੋਲ ਬੋਲੋ ਬੋਲੋ ਜੀ, ਕੱਢੋ ਬਲਾਸ ਕੱਢੋ।
ਕੀ ਕਹਿੰਦੇ ਹੋ ਜੀ?
ਹਾਂ, ਬਲਾਤਕਾਰ ਛੋਟੀਆਂ ਛੋਟੀਆਂ ਬੱਚੀਆਂ ਨਾਲ ਕਰਨਗੇ ਯਾਰ।
ਤਾਂ ਇਸ ਸਮੇਂ ਲੋਕ ਗੁੱਸੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਪੌਸ਼ ਏਰੀਆ ਹੈ, ਸਾਰੇ ਸ਼ਹਿਰ ਦੇ ਵਧੀਆ ਲੋਕ ਉਰੇ ਰਹਿੰਦੇ ਨੇ ਤੇ ਇਸ ਸਮੇਂ ਇਹਦੇ ਵਿੱਚ ਝੁੱਗੀਆਂ ਬਣਾ ਕੇ ਲੋਕ ਰਹਿ ਰਹੇ ਨੇ ਤੇ ਕੱਲ੍ਹ ਨੂੰ
ਗਲਤ ਗੱਲ ਆ ਵੀਰੇ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ। ਇਹੋ ਜਿਹੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ।
ਸਖਤ ਤੋਂ ਸਖਤ।
ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ।
ਬਾਈ, ਮੈਂ ਇੱਕ ਮਿੰਟ ਵੀਰੇ।
ਇਹੋ ਜਿਹੇ ਬੰਦੇ ਨੂੰ ਛੱਡਣਾ ਵੀ ਨਹੀਂ ਚਾਹੀਦਾ।
ਉਹਨੇ ਕੁੜੀਆਂ ਨੇ ਉਹਦਾ ਮਤਲਬ ਉਹ ਬੰਦੇ ਦਾ ਸਾਥ ਦੇ ਰਹੀਆਂ ਨੇ, ਜਿਹੜਾ ਉਹ ਮਤਲਬ ਬੰਦੇ ਨੂੰ ਮੁਲਜ਼ਮ ਉਹਦਾ ਸਾਥ ਦੇ ਰਹੀਆਂ ਨੇ ਤੇ ਅਸੀਂ ਹਜੇ ਦੇਖਿਆ, ਮਤਲਬ ਉਹ ਸਾਥ ਦੇ ਰਹੀਆਂ ਨੇ ਉਹਨਾਂ ਦਾ।
ਤਾਂ ਇਸ ਸਮੇਂ
ਪਤਾ ਕੀ ਆ, ਰਾਤ ਦਾ ਟਾਈਮ ਆ, ਟ੍ਰੈਫਿਕ ਆ ਰਹੀ ਹੈ।
ਤਾਂ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਮੈਂ
ਇਹੋ ਜਿਹੇ ਲੋਕਾਂ ਕਰਕੇ ਤਾਂ ਬਈ ਬਦਨਾਮ ਹੋਏ ਪਏ
ਹੋਇਆ ਪਿਆ ਸਰ, ਮਾਹੌਲ ਖਰਾਬ ਹੋਇਆ ਪਿਆ।
ਇਹ ਝੁੱਗੀ ਦੇ ਵਿੱਚ ਲੋਕ ਰਹਿੰਦੇ ਨੇ, ਝੁੱਗੀ ਦੇ ਵਿੱਚ ਲੋਕ ਰਹਿੰਦੇ ਨੇ, ਇਹਨਾਂ ਦੀ ਕੋਈ ਇਹ ਮੰਨ ਲਓ ਕਿ ਲੋਕਾਂ ਦੇ ਵਿੱਚ ਇਨਸਾਨੀਅਤ ਹੈ ਤੇ ਲੋਕਾਂ ਨੇ ਉਸ ਕੁੜੀ ਨੂੰ ਛੁਡਾਇਆ, ਜੋ ਲੋਕਾਂ ਦਾ ਕਹਿਣਾ। ਤੇ ਲੋਕ ਉਰੇ ਰਹਿੰਦੇ ਨੇ, ਪਿੱਛੇ ਹੁਸ਼ਿਆਰਪੁਰ ਤੋਂ ਹੁਣੀ ਲਾਈਵ ਪਾ ਕੇ ਹਟਿਆ ਤੇ ਆਹ ਲਾਈਵ ਤਸਵੀਰਾਂ ਤੁਹਾਡੇ ਕੋਲ ਪੇਸ਼ ਨੇ। ਪੁਲਿਸ ਪ੍ਰਸ਼ਾਸਨ ਨੇ ਪੂਰੀ ਮੁਸਤੈਦੀ ਦਿਖਾਉਂਦੇ ਹੋਏ ਇਸ ਸਮੇਂ ਜਿਹੜਾ ਮੁਲਜ਼ਮ ਹੈ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਜੋ ਕਿ ਨਾਬਾਲਿਗ ਹੈ।
ਬਈ ਐ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਐ ਨੂੰ ਸਜ਼ਾ ਸਖਤ ਮਿਲਣੀ ਚਾਹੀਦੀ ਆ ਬਈ।
ਹੈ ਤੇ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਮੂਹਰੇ ਪੇਸ਼ ਕਰ ਰਹੇ ਹਾਂ। ਮੈਕਸ ਆਟੋ ਦੇ ਲਵੇ ਜਿਹੜਾ ਹੈ ਝੁੱਗੀ ਦੇ ਵਿੱਚ ਜੋ ਇਹ ਪਰਿਵਾਰ ਰਹਿੰਦੇ ਨੇ, ਇਹਨਾਂ ਦੀ ਹੀ, ਝੁੱਗੀ ਵਾਲਿਆਂ ਦੀ ਹੀ ਆਪਸ ਜਿਹੜੀ ਹੈ ਕਹਿ ਦਈਏ ਝੁੱਗੀ ਵਾਲਿਆਂ ਦੀ ਕੁੜੀ, ਛੋਟੀ ਜਿਹੀ ਮਾਈਨਰ ਕੁੜੀ ਹੈ, ਜਿਹਦੇ ਨਾਲ ਜੋ ਲੋਕਾਂ ਦਾ ਕਹਿਣਾ ਹੈ ਕਿ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਸਮੇਂ ਲੋਕਾਂ ਨੇ ਕਾਫੀ ਉਹ ਮੁੰਡੇ ਨੂੰ ਕੁੱਟਿਆ ਹੈ। ਮੁੰਡਾ ਵੀ ਹਜੇ ਮਾਈਨਰ ਹੈ ਜੋ ਦੇਖਣ 'ਚ ਲੱਗ ਰਿਹਾ ਹੈ। ਤਾਂ ਅੱਗੇ ਕੀ ਨਿਕਲਦਾ ਹੈ, ਇਹਦਾ ਰਿਜ਼ਲਟ ਕੀ ਆਉਂਦਾ ਹੈ, ਉਹ ਆਉਣ ਵਾਲਾ ਟਾਈਮ ਪੁਲਿਸ ਦੀ ਤਫਤੀਸ਼ ਤੋਂ ਬਾਅਦ
ਸਜ਼ਾ ਮਿਲਣੀ ਚਾਹੀਦੀ ਆ ਵੀ ਅੱਜ ਤੋਂ ਬਾਅਦ ਕੋਈ ਮੁੰਡਾ ਇਹ ਜਿਹੇ ਜਿਹੇ ਕੰਮ ਕਰਨੀ ਝਾਕੇ ਵੀ ਨਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਬਈ ਇਹੀ ਕੰਮ ਤੇ ਇਹਨਾਂ ਨੇ ਮੂੰਹ ਪਾ ਲਿਆ।
ਇਹਨਾਂ ਨੂੰ ਸਾਲਿਆਂ ਨੇ ਬਾਟੇ ਲੱਗ ਜੋ
ਨਸ਼ੇ ਕਰ ਕਰ ਸਾਲਿਆਂ ਨੇ ਸਾਰੀ ਸ਼ੋਅ ਕਰ ਰੱਖੀ ਆ।
ਭੈਣ ਚੋ ਦਾਰੂ
ਸ਼ਰਮ ਲਾ ਰੱਖੀ ਇਹਨਾਂ ਨੇ ਸਾਲਿਆਂ ਨੇ।
ਆ ਬਾਈ ਵੀਰੇ ਸਾਹਮਣੇ ਦੇ ਸਾਹਮਣੇ ਲੱਗਿਆ ਹੋਇਆ ਇਹਨੂੰ ਸਾਰਿਆਂ ਨੇ ਪਰਸੋਂ ਵੀ ਦੇਖਿਆ ਇਹਨੇ ਗਲਤ ਨੰਗੇ ਨੂੰ।
ਇਹਨਾਂ ਨੇ ਸ਼ਰਮ ਲਾ
ਜਿਹੜੀ ਗੱਲਬਾਤ ਆ ਜਿੰਨੀ ਮੈਂ ਦੇਖੀ ਮੈਂ ਸਾਰੀ ਦੱਸੂਗਾ ਮੈਂ।
ਹਾਂ, ਤੁਸੀਂ ਦੱਸੋ, ਆਰਾਮ ਨਾਲ ਦੱਸੋ, ਤੁਸੀਂ ਪਹਿਲੀ ਵਾਰ ਉਹ ਮੁੰਡੇ ਨੂੰ ਕਦੋਂ ਦੇਖਿਆ?
ਉਹ ਪਹਿਲੀ ਵਾਰ ਵੀਰੇ ਅਸੀਂ ਸਾਡੀਆਂ ਨੇ ਐਂਬੂਲੈਂਸ ਆ, ਅਸੀਂ ਘੱਟੋ ਘੱਟ 8-9 ਸਾਲਾਂ ਤੋਂ ਅਸੀਂ ਉਰੇ ਜੈਨ ਮੂਰੇ ਖੜਦੇ ਆ ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਅਸੀਂ ਦੁਪਹਿਰੇ ਗੱਡੀ ਦੀ ਸਰਵਿਸ ਕਰਾਉਣ ਆਏ ਸੀਗੇ ਤੇ ਇਹ ਮੁੰਡਾ ਅੱਜ ਅਸੀਂ ਪਹਿਲੀ ਵਾਰ ਦੇਖਿਆ।
ਜੀ। ਜੀ।
ਪਹਿਲਾਂ ਗੁਰਦੁਆਰੇ ਸਾਡੇ ਵਿੱਚ ਵੱਜਿਆ ਸੀ, ਗੁਰਦੁਆਰੇ ਖੜੇ ਸੀਗੇ ਜਦੋਂ ਵਿੱਚ ਵੱਜਿਆ ਉਸ ਤੋਂ ਬਾਅਦ ਇਹ ਦੁਪਹਿਰੇ ਅਸੀਂ ਉਰੇ ਗੱਡੀ ਖੜਾ ਕੇ ਮਤਲਬ ਕਿ ਬਾਥਰੂਮ ਕਰਨ ਰੁਕੇ ਤਾਂ ਇਹ ਕੁੜੀ ਨੂੰ ਲੈ ਕੇ ਪੌੜੀ ਥੱਲੇ ਬੈਠਾ ਸੀ।
ਜੀ। ਜੀ। ਜੀ।
ਕੁੜੀ ਬਾਥਰੂਮ ਕਰ ਰਹੀ ਸੀ, ਇਹ ਉਹਦੇ ਕੋਲੇ ਖੜਾ ਸੀਗਾ, ਉਹਨੂੰ ਨੰਗੀ ਕਰਕੇ ਦੇਖ ਰਿਹਾ ਸੀਗਾ।
ਸਮਝ ਗਿਆ।
ਉਹ ਕੁੜੀ ਨੂੰ ਗਾਲਾਂ ਵੀ ਕੱਢ ਰਿਹਾ ਸੀ। ਜਦੋਂ ਅਸੀਂ ਨੇ ਦੇਖਿਆ, ਮੈਂ ਹੋਰ ਕੀ ਕਰਦਾ, ਕਹਿੰਦਾ ਤੇ ਮੇਰੀ ਭੈਣ ਆ। ਮੈਂ ਕਿਹਾ ਤੂੰ ਨੰਗੀ ਨੂੰ ਨੰਗੀ ਕਰੇਗਾ। ਫਿਰ ਅਸੀਂ ਨੇ ਖੱਲਿਆ ਦੁਪਹਿਰੇ ਬਾਹਰ ਨੇ ਤੇ ਕੁੱਟਿਆ ਬਹੁਤ ਅਸੀਂ ਨੇ ਦੋ ਜਣਿਆਂ ਨੇ।
ਦੁਪਹਿਰ ਦੀ ਗੱਲ, ਅੱਜ ਦੁਪਹਿਰ?
ਅੱਜ ਦੁਪਹਿਰ ਦੀ ਗੱਲ ਹੈ ਜੀ।
ਅੱਛਾ।
ਅੱਜ ਦੁਪਹਿਰੇ ਇਹਨੂੰ ਕੁੱਟ ਕੇ ਅਸੀਂ ਨੇ ਬਾਹਰ ਨੇ ਦੇ ਕੇ ਸੜਤਾ। ਇਹ ਕਹਿੰਦੇ ਸਾਡਾ ਰਿਸ਼ਤੇਦਾਰ ਆ। ਮੈਂ ਉਹਨੂੰ ਕਹਤਾ, ਮੈਂ ਕਿਹਾ ਅੱਜ ਤੋਂ ਬਾਅਦ ਇੱਧਰ ਦਿਸੇ ਨਾ, ਅਸੀਂ ਪਹਿਲੀ ਵਾਰ ਦੇਖਿਆ, ਇਸ ਤੋਂ ਬਾਅਦ ਦਿਸੇ ਨਾ ਇੱਧਰ ਦੁਬਾਰੇ। ਉਸ ਤੋਂ ਬਾਅਦ ਹੁਣ ਜਦੋਂ ਮੈਂ ਸਰਕਾਰੀ ਹਸਪਤਾਲ ਦੇ ਗੇਟ ਮੂਹਰੇ ਖੜਾ, ਮੈਨੂੰ ਦੇਖ ਕੇ ਇਹ ਭੱਜ ਲਿਆ। ਇਹਦੇ ਮਗਰ ਮੋਟਰਸਾਈਕਲ ਨੇ ਭੱਜਿਆ, ਮੈਂ ਡਿੱਗ ਵੀ ਗਿਆ। ਫਿਰ ਅਸੀਂ ਫੜਿਆ ਇਹ ਦੁਬਾਰੇ, ਫਿਰ ਇੱਧਰ ਨੂੰ ਅੱਜ ਉਰੇ ਰਾਤ ਉਰੇ ਕੱਟਣ ਵਾਸਤੇ ਉਰੇ ਆ ਰਿਹਾ ਸੀ ਅੱਜ ਦੁਬਾਰੇ ਫਿਰ। ਪਹਿਲਾਂ ਅਸੀਂ ਕਦੇ ਨਹੀਂ ਦੇਖਿਆ ਵਾਰਨਿੰਗ ਦੇ ਕੇ ਸੜਤੇ ਦੁਬਾਰੇ ਫੇਰ ਆਇਆ।
ਜੀ। ਤੇ ਜਿਹੜੀ ਇਹ ਅੱਜ ਹੁਣ ਦੀ ਘਟਨਾ ਹੈ, ਇਹਦਾ ਪ੍ਰਤੱਖਦਰਸ਼ੀ ਕੋਈ ਹੈਗਾ ਉਰੇ ਮੌਜੂਦ, ਜਿਹੜੇ ਆਪਦੀ ਅੱਖਾਂ ਨਾਲ ਕੁਝ ਦੇਖਿਆ ਹੋਵੇ?
ਆਪਦੀ ਅੱਖਾਂ ਨਾਲ, ਉਹ ਬੰਦਾ ਕਿੱਥੇ ਹੈਗਾ?
ਅੱਖਾਂ ਨਾਲ ਹੀ ਦੇਖਿਆ ਵੀਰੇ ਮੈਂ।
ਅੱਛਾ।
ਮੈਂ ਤਾਂ ਫੜਿਆ ਉਹਨੂੰ ਪੌੜੀਆਂ ਥੱਲੋਂ।
ਅੱਛਾ।
ਮੈਂ ਹੀ ਕੱਢ ਕੇ ਲੈ ਕੇ ਆਇਆ, ਸਭ ਤੋਂ ਪਹਿਲਾਂ ਮੈਂ ਹੀ ਆਇਆ। ਮੈਂ ਪੌੜੀਆਂ ਥੱਲੋਂ ਉਹਨੂੰ ਜਦੋਂ ਕੁੜੀ ਨੰਗੀ ਸੀ, ਉਹਦੇ ਕੱਪੜੇ ਪਵਾ ਕੇ ਮੈਂ ਉਹਨੂੰ ਕੱਢ ਕੇ ਲੈ ਕੇ ਆਇਆ ਭਈ ਇਹਨੂੰ ਵੀ ਤੂੰ ਇੱਥੇ ਕਰ ਕੀ ਰਿਹਾ। ਮੈਂ ਹੀ ਸੀ ਉਸ ਟਾਈਮ, ਇੱਕ ਮੇਰਾ ਦੋਸਤ ਸੀਗਾ, ਉਹ ਬੰਦਰ ਨਹੀਂ ਵੜਿਆ। ਜਦੋਂ ਮੈਂ ਬਾਜ ਮਾਰੀ, ਮੈਂ ਕਿਹਾ
ਆ ਬਾਬਾ ਜੀ ਆ ਗਏ। ਬਾਬਾ ਜੀ, ਬਾਬਾ ਜੀ, ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਨੇ।
ਹਾਂ, ਕਰੋ, ਜਿੰਨੀਆਂ ਮਰਜ਼ੀ ਕਰੋ।
ਤੁਸੀਂ ਮੈਨੂੰ ਐਂ ਦੱਸੋ ਬਾਬਾ ਜੀ, ਤੁਸੀਂ ਜਦੋਂ ਮੁੰਡੇ ਨੂੰ ਕੁੱਟ ਰਹੇ ਸੀ ਉਦੋਂ ਤੁਸੀਂ ਉਹਨੂੰ ਰੋਕਿਆ ਕੀ ਕੀਤਾ?
ਅਸੀਂ ਗੱਡੀ ਚਲਾ ਅਸੀਂ ਖੜ ਗਏ ਜਦੋਂ ਇਹ ਵੀਰੇ ਹੋਰੀ ਇਹਨੂੰ ਕੁੱਟ ਰਹੇ ਸੀ, ਸਾਰੇ ਮੁੰਡੇ ਕੁੱਟ ਰਹੇ ਸੀ ਨਾ, ਇਹ ਕਹਿੰਦੇ ਵੀ ਐਂ ਕਰਕੇ ਕੁੜੀ ਦੇ ਇਹਨੇ ਕੱਪੜੇ ਉਤਾਰੇ ਨੇ, ਗਲਤ ਕੰਮ ਕਰ ਰਿਹਾ ਸੀ।
ਜੀ।
ਅਸੀਂ ਵੀ ਉਹਦੇ ਇੱਕ ਡੰਡਾ ਮਾਰਿਆ, ਸਾਰੇ ਮਾਰਿਆ ਨਾ। ਉਸ ਤੋਂ ਬਾਅਦ ਸਾਰੇ ਮਾਰਨ ਲੱਗੇ, ਅਸੀਂ ਉਹਨਾਂ ਨੂੰ ਬਚਾਇਆ ਵੀ ਯਾਰ ਇਹ ਤਾਂ ਇਹਨੂੰ ਮਾਰ ਦੇਣਗੇ, ਸੱਚਾਈ ਦਾ ਪਤਾ ਲੱਗੇ।
ਬਿਲਕੁਲ, ਬਿਲਕੁਲ।
ਅਸੀਂ ਆਖਿਆ ਵੀ ਚਲੋ ਆਪਾਂ ਉਹਦੇ ਮਾਂ-ਬਾਪ ਲਵੇ ਚੱਲਦੇ ਹਾਂ। ਜੇ ਕੁੜੀ ਨੇ ਕਹਿਤਾ ਵੀ ਮੇਰੇ ਨਾਲ ਇਹਨੇ ਗਲਤ ਕੰਮ ਕੀਤਾ, ਪਹਿਲਾਂ ਪ੍ਰਸ਼ਾਸਨ ਬੁਲਾਵਾਂਗੇ, ਉਸ ਤੋਂ ਬਾਅਦ ਫਿਰ ਖਾਲਸਾ ਕਾਰਵਾਈਆਂ ਪਾਉਂਦਾ ਆਈ।
ਬਾਜੀ ਇੱਕ ਗੱਲ ਦਾ ਮੇਨ ਤਾਂ ਆਪਾਂ ਨੇ ਕਹਿ ਚੁੱਕੇ ਆ ਵੀ ਪ੍ਰਸ਼ਾਸਨ ਨੂੰ ਹੱਕ ਦੇਣਾ ਜ਼ਰੂਰ ਬਣਦਾ ਗਾ।
ਬਿਲਕੁਲ। ਫਿਰ
ਕੁੜੀ ਨੇ ਆਪ ਵੀ ਬਿਆਨ ਦਿੱਤੇ ਨੇ ਬਈ।
ਪਹਿਲਾਂ ਵੀ ਆ ਜਵਾਕ ਨਾਲ ਜੋ ਗਲਤ ਹੋਇਆ।
ਠੀਕ ਹੈ, ਮੈਂ ਤੁਹਾਨੂੰ ਦੱਸਦਾ ਜੀ, ਇੱਕ ਬੰਦਾ ਆਇਆ ਸੀ, ਕਹਿੰਦੇ ਕੱਲ ਵੀ ਭਜਾਇਆਗਾ, ਉਹੀ ਇੱਕ ਅੰਕਲ ਫੇਰ ਆਇਆ ਨਸ਼ੇ 'ਚ, ਠੀਕ ਹੈ।
ਉਹ ਕੱਲ ਕੋਈ ਹੋਰ ਦੇਖਿਓ ਤੁਸੀਂ।
ਠੀਕ ਹੈ, 2 ਵਜੇ ਦੁਪਹਿਰੇ ਵੀ ਭਜਾਇਆਗਾ ਜੀ।
ਯਾਰ ਮੈਂ ਪੱਕਾ ਗਵਾਹ, ਮੈਂ ਖੁਦ ਦੇਖਿਆ, ਮੈਂ ਖੁਦ ਫੜ ਕੇ ਲੈ ਕੇ ਆਇਆ ਭੈਣ ਚੋਂ ਨੰਗੇ ਨੂੰ।
ਰਿਸ਼ਤੇਦਾਰ ਕਿਹੜੇ ਪਾਸੋਂ ਦੱਸੀ ਜਾਂਦੇ ਨੇ?
ਕਹਿੰਦੇ ਸਾਡਾ ਰਿਸ਼ਤੇਦਾਰ ਆ।
ਭਤੀਜਾ
ਕਿਹੜੇ ਪਾਸੋਂ ਦੱਸੀ ਜਾਂਦੇ ਨੇ? ਨਾਲੇ ਕਹੀ ਜਾਂਦੇ ਨੇ ਕਿ ਇਹਦੀ ਮੰਮੀ ਸੁਨਾਮ ਰਹਿੰਦੀ ਹੈ।
ਅੱਛਾ।
ਵੀ ਸੁਨਾਮ ਤੋਂ ਇੱਥੇ ਕੀ ਕਰਨ ਆਇਆ ਬੰਦਾ? ਇਸ ਹਿਸਾਬ ਨਾਲ ਤੇ ਆਪ ਗਲਤ ਕੰਮ ਕਰ ਰਹੇ ਨੇ ਉਰੇ।
ਅਸੀਂ ਦੇਖਿਆ ਪਹਿਲੀ ਵਾਰ, ਇਹ ਖਬਰ ਪਹਿਲਾਂ ਆਇਆ ਹੋਵੇ ਰਾਤ
ਕੱਲ ਨੂੰ ਸਾਡੇ ਵੀ ਧੀਆਂ ਭੈਣਾਂ ਨੇ ਵੀਰੇ, ਸਾਡੀ ਵੀ ਕੁੜੀਆਂ ਨੇ, ਕੱਲ ਨੂੰ ਸਾਡੇ ਨਾਲ
ਪੰਜਾਬ ਦਾ ਨਾਸ ਮਾਰਦਾ।
ਬੱਚੇ ਸਕੂਲ ਜਾਂਦੇ ਨੇ ਵੀ ਬਈਏ ਨੇ ਯਾਰ, ਪੰਜਾਬ ਚੋਂ ਕੱਢੇ ਜਾਣੇ ਚਾਹੀਦੇ ਨੇ।
ਉਹਨਾਂ ਦੇ ਹਿਸਾਬ ਨਾਲ
ਇਹਨਾਂ ਬਈਆਂ ਨੇ
ਇਹਨਾਂ ਦਾ ਕੰਮ ਹੀ ਨਹੀਂ ਹੈਗਾ ਉਰੇ। ਖੜ ਜਾਓ, ਜਦੋਂ ਹੜ੍ਹ ਆਏ ਸੀ ਪੰਜਾਬ ਨਾਲ ਕੋਈ ਨਹੀਂ ਖੜਿਆ, ਬਈਏ ਭੱਜ ਕੇ ਆਪਦੇ ਉਧਰ ਜਾ ਰਹੇ ਨੇ, ਯੂਪੀ ਬਿਹਾਰ ਚ ਕਿਉਂ ਜਾ ਰਹੇ ਨੇ? ਪੰਜਾਬ ਨਾਲ ਕਿਉਂ ਨਹੀਂ ਖੜਦੇ ਫਿਰ?
ਭਈਆ ਭਜਾਇਆ ਕੀ
ਪੈਸੇ ਵੀਰੇ ਉਹ ਆਉਂਦੇ ਨੇਗੇ, ਪੈਸੇ ਵੀਰੇ ਆ ਜਾਂਦੇ ਨੇ ਸਾਰੀ ਮੂੰਹ ਚੱਕ ਕੇ।
ਇਸ ਸਮੇਂ ਮੈਂ ਉਹਨਾਂ ਲੋਕਾਂ ਦੇ ਵਿਚਕਾਰ ਖੜਾ ਸੀ ਤੇ ਉਹਨਾਂ ਦਾ ਗੱਲ ਇਹ ਹੈ ਕਿ ਤੁਸੀਂ ਨਾ 5 ਮਿੰਟ ਪਹਿਲਾਂ ਦਾ ਮੇਰਾ ਲਾਈਵ ਦੇਖੋ। ਮੈਂ ਲਾਈਵ ਦੇ ਵਿੱਚ ਇੱਕ ਗੱਲ ਕਹੀ ਹੈ। ਗੱਲ ਕੀ ਕਹੀ ਹੈ ਕਿ ਗਲਤੀਆਂ ਸਾਡੀਆਂ ਨੇ, ਅਸੀਂ ਕਦੇ ਇਹੋ ਜਿਹੀ ਆਵਾਜ਼ ਨਹੀਂ ਚੱਕੀ ਕਿ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਵੇ। ਸ਼ਹਿਰ ਦੇ ਵਿੱਚ 50% ਲੋਕ ਕਿਰਾਏ ਦੇ ਉੱਤੇ ਕਮਰਾ ਦੇ ਦਿੰਦੇ ਨੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ। ਇਹ ਲੋਕ ਆ ਕੇ ਇਹੋ ਜਿਹਾ ਕੰਮ, ਅੱਜ ਤਾਂ ਇਹ ਘਟਨਾ ਅਗਰ ਕਹੀਏ ਸਹੀ ਹੈ ਤਾਂ ਇਹ ਘਟਨਾ ਇਹਨਾਂ ਨੇ ਆਪਸ 'ਚ ਕਰ ਲਈ, ਕੱਲ ਨੂੰ ਇਹ ਸਾਡੇ ਘਰ ਦੀਆਂ ਕੰਧਾਂ ਵੀ ਟੱਪਣਗੇ ਤਾਂ ਉਸ ਸਮੇਂ ਤੁਸੀਂ ਸਿਰ ਦੇ ਉੱਤੇ ਹੱਥ ਰੱਖ ਕੇ ਰੋਵੋਗੇ।
ਸਹੀ ਗੱਲ ਆ।
ਔਰ ਇਹ ਲਾਜ਼ਮੀ ਹੈ, ਰੋਵੋਗੇ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਰਹਿ ਰਿਹਾ, ਉਹਦੇ ਕੋਲ ਘੱਟੋ ਘੱਟ ਪੁਲਿਸ ਰਿਕਾਰਡ ਹੋਣਾ ਜ਼ਰੂਰੀ ਹੈ। ਪਰ ਗੱਲ ਇਹ ਹੈ ਕਿ ਅਸੀਂ ਲੋਕ ਆਪਦੇ ਲਾਲਚ ਦੇ ਵਿੱਚ ਆ ਕੇ ਨਹੀਂ ਕਰਵਾ ਰਹੇ, ਤਾਂ ਇਹਦਾ ਖਾਮਿਆਜ਼ਾ ਭੁਗਤਾਂਗੇ, ਆਉਣ ਵਾਲਾ ਸਮਾਂ ਦੱਸੂਗਾ। ਹੋ ਸਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਨਾ। ਮੈਂ ਪ੍ਰੀਤ ਸ਼ਰਮਾ ਲੈ ਕੇ ਮਿਲਦਾ ਕੋਈ ਨਵੀਂ ਅਪਡੇਟ ਦੇ ਨਾਲ। ਧੰਨਵਾਦ।